ਤੂੰ ਚਾਹ ਸੱਜਣ ਮੈਂ ਲਿਆ ਦੇ ਸਿ ਸੂਤਰ ਨੈਣੋ ਮਹੀਂ ਜੇ ਤਰਸਦੇ ਕਦ ਪਸੀ ਦੀਦਾਰ ਹਰ ਕਾ ਨਾਮ ਹਰਦੈ ਨਿਤ ਧਿਆਈ ਸੰਗੀ ਸਾਥੀ ਸਗਲ ਤਰਾਇ ਗੁਰ ਮੇਰੇ ਸੰਗ ਸਦਾ ਹੈ ਨਾਲੇ ਸਿਮਰ ਸਿਮਰ ਤਿਸ ਸਦਾ ਸੰਨਾਲੇ ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੈ ਸਤਨਾਮ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਪਰਮੇਸ਼ਰ ਦਿੱਤਾ ਬੰਨਾ ਖੋ ਰੋਗ ਕਾ ਡੇਰਾ ਭੰਨਾ ਆਨੰਦ ਕਰੇ ਨਾਰ ਨਾਰੀ ਹਰ ਹਰ ਪ੍ਰਭ ਕਿਰਪਾ ਤਾਰੀ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭੰਨਾ आनंद करहे नर नारी हर हर प्रभु कृपा तारी संत हो सुख हो आ सब थाई पार ब्रह्म पूरन परमेश्वर ਰਹਾ ਰਹਿ ਆ ਸਭ ਨੀ ਜਾਈ ਰਹਾ ਤੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈਂ ਦਿਆਲ ਪੁਰਖ ਮੇਹਰਵਾਨਾ ਹਰਨਨਕ ਸਾਚਵਖਾਨਾ ਤੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈਂ ਦਿਆਲ ਪੁਰਖ ਮਿਹਰਵਾਨ ਹਰ ਨਾਨਕ ਸਾਚ ਵਖਾਨਾ ਵਾਹ ਗੁਰੂ ਜੀ ਕਾ ਖਾਲਸਾ ਵਾਹ ਗੁਰੂ ਜੀ ਕੀ ਫਤਿਹ